ਬੜਾ ਔਖਾ ਏ ਕਮਲ ਦਾ ਫੁੱਲ ਬਣਨਾ, ਜੰਮਣਾ ਚਿੱਕੜਾਂ ਦਾ, ਹੁਸਨ ਸੁੱਚਾ ਰੱਖਣਾ। ਕੋਲਿਆਂ ਦੀ ਦਲਾਲੀ 'ਚ ਕਾਲਸ ਕੋਲੋਂ ਬਚਣਾ, ਖੰਡਿਓਂ ਤਿੱਖੀ ਤੇ ਤੇਰੇ ਹੋ ਕੇ ਨੱਚਣਾ। ਤੇਰੇ ਇਸ਼ਕ ਦੀ ਮਚੇ ਜੇ ਲਾਲੀ, ਅਸੀਂ ਸਿਦਕ ਦੀ ਭੱਠੀ ਤੇ ਫੇਰ ਮੱਚਣਾ। ਵਗਦੇ ਦਰਿਆ 'ਚ ਪੈਰ ਉਦੋਂ ਰੱਖਣਾ, ਜਦੋਂ ਰਗਾਂ 'ਚ ਭਰੋਸੇ ਦਾ ਲਹੂ ਵਗਣਾ। ਭਾਵੇਂ ਸ਼ੂਕ ਦੀਆਂ ਹਨੇਰੀਆਂ ਵਗਾ ਦੇਈਂ, ਅਸੀਂ ਜਿਗਰੇ ਦਾ ਪਹਾੜ ਖੜ੍ਹਾ ਰੱਖਣਾ। ਰੋੜ੍ਹ ਰੋੜ੍ਹ ਭਾਵੇਂ ਟੁੱਟ ਕੇ ਰੁੜ੍ਹ ਜਾਏ, ਤੇਰੇ ਰਾਹਾਂ 'ਚ ਦਿਲ ਵਿਛਾਈ ਰੱਖਣਾ। ਗੋਤੇ ਖਾਵਾਂ ਲੱਖ ਵਾਰ, ਮੌਤ ਕਿਨਾਰੇ ਹੋਵਾਂ, ਪਰ ਈਮਾਨ ਦੀ ਨਜ਼ਰੋਂ ਨਹੀਂ ਡਿੱਗਣਾ। ਭੱਠੀ ਮਚੇਗੀ ਜਿੰਨੀ ਬੇਰਹਿਮੀ ਨਾਲ, ਕਾਲੇ ਕੋਲੇ ਨੂੰ ਲਾਲੀ ਦਾ ਹੁਸਨ ਰਚਣਾ। ਜੇ ਕਿਆਮਤ ਤੇ ਆਉਣਾ ਤਾਂ ਗੱਲ ਕਰ, ਅਸੀਂ ਕਿਆਮਤ ਨੂੰ ਗਲ ਨਾਲ ਲਾਈ ਰੱਖਣਾ। ਤੇਰੇ ਇੰਤਜ਼ਾਰ 'ਚ ਖੁੱਲ੍ਹੀਆਂ ਰਹਿਣ ਅੱਖਾਂ, ਭਾਵੇਂ ਵਕਤ ਨੇ ਪੋਟਾ ਪੋਟਾ ਕੱਟਣਾ। ਮੈਨੂੰ ਭੁਲੇਖਾ ਨਹੀਂ ਤੇਰੀ ਹਸਤੀ ਦਾ, ਸਦਕਾ ਤੇਰਾ ਇਸ਼ਕ ਮਚਾਈ ਰੱਖਣਾ, ਸਦਕਾ ਤੇਰਾ ਇਸ਼ਕ ਮਚਾਈ ਰੱਖਣਾ।